ਚਾਰਾਂ ਨੂੰ ਸੀਐਮ ਸਾਹਿਬ ਨੇ ਆਪ ਬੁਲਾ ਕੇ ਬਹੁਤ ਜ਼ਿਆਦਾ ਇਹਨਾਂ ਦੀ ਪਿੱਠ ਥਪਥਪਾਈ, ਇਹਨਾਂ ਦੀ ਹੌਸਲਾ ਅਫਜ਼ਾਈ ਕੀਤੀ ਤੇ ਨਾਲ ਨਾਲ ਜਿਹੜਾ 15 ਅਗਸਤ ਨੂੰ ਜਿਹੜੇ ਆਪਣੀ ਆਊਟਸਟੈਂਡਿੰਗ ਪਰਫਾਰਮੈਂਸ ਕਰਦੇ ਆ, ਉਹਨਾਂ ਦਾ ਸੀਐਮ ਰਕਸ਼ਕ ਪਦਕ ਵੀ ਇਹਨਾਂ ਨੂੰ ਦੇਣ ਦਾ ਐਲਾਨ ਕੀਤਾ ਹੈ। ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਪਰਸੋਂ ਬਠਿੰਡਾ 'ਚ ਇੱਕ ਗੱਡੀ ਨਹਿਰ 'ਚ ਡੁੱਬਣ ਲੱਗੀ ਸੀਗੀ ਤੇ ਸਾਡੀ ਜਿਹੜੀ ਪੀਸੀਆਰ ਟੀਮ ਮੌਕੇ ਤੇ ਖੜੀ ਸੀਗੀ, ਉਹਨਾਂ ਨੂੰ ਇੱਕ ਰਾਹਗੀਰ ਨੇ ਆ ਕੇ ਦੱਸਿਆ ਕਿ ਨੇੜੇ ਹੀ ਇੱਕ ਗੱਡੀ ਡੁੱਬ ਰਹੀ ਹੈ, ਤੇ ਇਹਨਾਂ ਨੇ ਇਮੀਡੀਏਟਲੀ ਵਿਦਇਨ 2 to 3 minutes ਇੱਥੇ ਮੌਕੇ ਤੇ ਪਹੁੰਚ ਗਏ ਤੇ ਜਿਹੜੇ ਲੋਕਲ ਲੋਕ ਵੀ ਉਹਦੇ 'ਚ ਤੁਸੀਂ ਦੇਖਿਆ ਹੋਣਾ ਹੈ, ਕੁਝ ਰਾਹਗੀਰਾਂ ਨੇ ਵੀ ਛਾਲ ਮਾਰ ਕੇ ਉਹਨਾਂ ਦੀ ਜਾਨ ਬਚਾਉਣ ਦੀ ਕੋਸ਼ਿਸ਼ ਕੀਤੀ। ਇਹਦੇ ਨਾਲ ਸਾਡੇ ਦੋ ਮੁਲਾਜ਼ਮ ਏਐਸਆਈ ਨਰਿੰਦਰ ਸਿੰਘ ਔਰ ਸੀਨੀਅਰ ਕਾਂਸਟੇਬਲ ਜਸਵੰਤ ਸਿੰਘ, ਜਿਨ੍ਹਾਂ ਚੋਂ ਜਸਵੰਤ ਸਿੰਘ ਨੂੰ ਸਵਿਮਿੰਗ ਆਂਦੀ ਵੀ ਨਹੀਂ, but despite that he also dived into the canal, ਔਰ ਏਐਸਆਈ ਰਜਿੰਦਰ ਸਿੰਘ ਔਰ ਸੀਨੀਅਰ ਲੇਡੀ ਕਾਂਸਟੇਬਲ ਹਰਪਾਲ, ਇਹਨਾਂ ਨੇ ਬਾਹਰੋਂ ਆਪਣੀ ਜਿਹੜੀ ਸਾਡੀ ਪੀਸੀਆਰ ਦੀ ਗੱਡੀ 'ਚ ਇਹਨਾਂ ਨੇ ਰੱਸਾ ਵਗੈਰਾ ਰੱਖਿਆ ਸੀ, ਉਹਨੂੰ ਯੂਜ਼ ਕਰਦੇ ਹੋਏ ਐਜ਼ ਅ ਟੀਮ ਵਰਕ ਉਸ ਗੱਡੀ 'ਚ ਜਿੰਨੇ ਵੀ ਸਵਾਰ ਸੀਗੇ, ਉਹਨਾਂ ਸਾਰਿਆਂ ਨੂੰ ਇਹਨਾਂ ਨੇ safely with the help of public evacuate ਕੀਤਾ।